ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਟਰੈਕਟਰ ਲੈ ਕੇ ਆਏ ਜੀ, Indofarm 3040। ਠੀਕ ਹੈ ਜੀ, ਤੇ ਵੀਡੀਓ ਬਣਾ ਰਿਹਾ ਮੇਰਾ ਵੀਰ ਕਰਨਵੀਰ। ਹੋਰ ਵੀਰੇ, ਕੀ ਹਾਲ ਹੈ?
ਠੀਕ ਹੈ ਵੀਰ, ਤੁਸੀਂ ਦੱਸੋ?
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਕਰਨ ਵੀਰੇ, ਆਪਾਂ ਅੱਜ ਟਰੈਕਟਰ ਦਿਖਾਉਣਾ ਅੱਜ ਆਪਣੇ ਵੀਰਾਂ ਨੂੰ Indofarm 3040। ਤੇ ਟਰੈਕਟਰ ਦੀ ਕੰਡੀਸ਼ਨ ਬਾਈ ਪੂਰੀ ਘੈਂਟ ਆ। ਆਪਾਂ ਜੋ ਵੀ ਗੱਲਬਾਤ ਆ ਤੁਹਾਨੂੰ ਵੀਡੀਓ ਦੱਸਾਂਗੇ ਸਾਰੀ। ਤੇ ਆਪਣਾ 3040 ਮਾਡਲ ਹੈ ਵੀਰੇ ਇਹ।
3040।
3040। ਇਹ ਆਪਣਾ ਵੀਰ 45 ਹਾਰਸ ਪਾਵਰ ਦੇ ਵਿੱਚ ਆ ਜਾਂਦਾ।
45।
45 HP, ਠੀਕ ਹੈ ਜੀ। 45 HP ਵਾਲਾ ਟਰੈਕਟਰ ਹੈ। ਕਹਿੰਦਾ ਵੀਰੇ, ਜਿਹੜਾ ਇਹ ਇੰਜਣ ਹੈ ਵੀਰੇ, ਇਹ ਪਿਓਰ ਜੀਟਰ ਵਾਲਾ ਇੰਜਣ ਹੈ, ਦਿਖਾ ਦੇ ਚੰਗੀ ਤਰ੍ਹਾਂ। ਇਹ ਇੰਜਣ ਪਿਓਰ ਜੀਟਰ ਇੰਜਣ ਆਉਂਦੇ। ਤੇ ਬਾਈ ਟਰੈਕਟਰ ਦੀ ਕੰਡੀਸ਼ਨ, ਮਾਡਲ ਹੈਗਾ ਇਹ 14, ਠੀਕ ਹੈ। ਕੋਈ ਨਾ ਬਾਅਦ ਦਿਖਾਉਣੇ ਚੱਕ। ਮਾਡਲ ਵੀਰੇ 14 ਇਹ। ਕੰਡੀਸ਼ਨ ਕਰਨ ਵੀਰ ਵੀਰੇ ਦੀ ਟਰੈਕਟਰ ਦੀ 20 ਮਾਡਲ ਵਰਗੀ ਹੈ।
ਕੰਡੀਸ਼ਨ ਵਧੀਆ।
ਕੰਡੀਸ਼ਨ ਬਹੁਤ ਸਾਫ ਆ ਟਰੈਕਟਰ ਦੀ, ਬਹੁਤ ਵਧੀਆ ਬੰਦਿਆਂ ਕੋਲ ਟਰੈਕਟਰ ਆਇਆ ਵਾ। ਪਹਿਲਾਂ ਨੰਬਰ ਦਿਖਾ ਤੂੰ, ਨੰਬਰ ਦੀ ਜੱਜਮੈਂਟ ਹੋ ਜਾਣੀ। ਨੰਬਰ PB 65 ਹੈ ਬਾਈ, ਠੀਕ ਹੈ। ਬੰਪਰ ਦੇ ਕਰਨ ਵੀਰ ਵੀਰੇ, ਆ ਦੇਖੋ ਤੇ ਲਾਈਟਾਂ ਕਿੰਨੀਆਂ ਸਪੈਸ਼ਲ ਲਵਾਈਆਂ ਹੋਈਆਂ, ਠੀਕ ਆ। ਤੇ ਰੰਗ ਦਿਖਾ ਮਾੜਾ ਜਿਹਾ ਕਿੰਨਾ ਘੈਂਟ ਆ ਟਰੈਕਟਰ ਦਾ, ਠੀਕ ਆ। ਪੂਰਾ ਐਨ ਵਧੀਆ ਰੰਗ ਪਿਆ, ਕਿਤੇ ਤੇ ਉਹ ਨਹੀਂ ਹੈਗਾ, ਠੀਕ ਆ। ਤਾਂ ਟਰੈਕਟਰ ਥੋੜਾ ਜਿਹਾ ਧੋਣੇ ਸਵਾਰਨੇ ਵਾਲਾ ਹੈ, ਤੇ ਮਿੱਟੀ ਮੁੱਟੀ ਪਈ ਹੋਈ ਆ। ਇੱਧਰ ਦਿਖਾ ਵੀਰੇ, ਰੰਗ ਦਿਖਾ, ਲਿਫਟ ਪੰਪ ਦਿਖਾ ਕੋਲੋਂ ਆ ਕੇ। ਲਿਫਟ ਪੰਪ ਦੇਖ ਲਓ ਬਾਈ ਇੱਧਰ, ਸਲਫ ਦੇਖ ਲਓ ਪੂਰਾ ਐਨ, ਬੈਟਰੀ ਕਵਰ ਦੇਖ ਲਓ, ਸਾਰਾ ਕੁਝ ਐਨ ਰੰਗ ਪੂਰਾ ਖੜਾ, ਕਿਤੇ ਤੇ ਰੰਗ ਨਹੀਂ ਉਤਰਿਆ ਵਾ ਟਰੈਕਟਰ ਦਾ। ਰਿਮ ਦਿਖਾ ਦੇ ਵੀਰੇ ਮਗਰਲੇ। ਟਰੈਕਟਰ ਧੋਣੇ ਵਾਲਾ ਹਜੇ ਆ, ਦੇਖੋ ਮਿੱਟੀ ਉੱਪਰ ਪੂਰੀ ਲਿਬੜੀ ਪਈ। ਆਪਾਂ ਬਿਨਾਂ ਧੋਤੇ ਤੁਹਾਨੂੰ ਵੀਡੀਓ ਪਾ ਰਹੇ ਹਾਂ ਟਰੈਕਟਰ ਦੀ ਅੱਜ, ਠੀਕ ਆ। ਪਿੱਛੇ ਤੋਂ ਮਗਰਾੜ ਦੇਖ ਲਓ ਬਾਈ, ਆ ਦੇਖ ਲਓ ਜਿਵੇਂ ਏਜੰਸੀ ਤੋਂ ਆਇਆ ਹੋਇਆ ਟਰੈਕਟਰ, ਸਰਕਾਰੀ ਪਲੇਟਾਂ ਲੱਗੀਆਂ ਵੀ ਵੀਰੇ, ਮਗਰਾੜਾਂ ਨੂੰ ਕਿਤੇ ਦਾਗ ਵੀ ਨਹੀਂ ਹੈਗਾ। ਉੱਪਰ ਦੇ ਰੰਗ ਦਿਖਾ ਦੇ ਛੱਤਾਂ ਦਾ, ਮਗਰਾੜਾਂ ਦੀਆਂ ਦਾ, ਠੀਕ ਹੈ ਜੀ। ਪੂਰਾ ਸਾਂਭ ਕੇ ਚੱਲਿਆ ਹੋਇਆ ਟਰੈਕਟਰ ਵੀਰੇ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ, ਠੀਕ ਹੈ ਜੀ। ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ। ਤੇ ਬਾਕੀ ਗੱਲ ਵੀਰੇ, ਪਿਛਲਾ ਹਿੱਸਾ ਆਹ ਟਿਊਬਾਂ ਟਾਬਾਂ ਸਾਰੀਆਂ ਸੀਲਡਾਂ 'ਚ, ਖੁੱਲੀਆਂ ਨਹੀਂ ਹੈਗੀਆਂ, ਠੀਕ ਹੈ। ਦਿਖਾ ਦੇ।
ਉਵੇਂ ਪਏ ਆ ਨਟ।
ਹਾਂ ਹਾਂ, ਖੁੱਲਿਆ ਨਹੀਂ ਹੈਗਾ ਕੁਝ ਵੀ, ਸੀਲਡ ਆ ਸਾਰਾ ਕੁਝ। ਯਾਰ ਹੋਰ ਛੱਡ, ਬਾਕੀ ਸਾਰਾ ਕੁਝ ਛੱਡ, ਆਹ ਦਿਖਾ ਦੇ, ਪੀਟੀਓ ਵਾਲਾ ਹਜੇ ਤੱਕ ਢੱਕਣ ਨਹੀਂ ਖੁੱਲਿਆ। ਪੀਟੀਓ ਵਾਲਾ ਢੱਕਣ ਨਹੀਂ ਬਾਈ ਖੁੱਲਿਆ ਹਜੇ ਤੱਕ। ਉਦਾਂ ਹੀ ਜਿਹੜੇ ਲੱਗੇ ਹੋਏ ਨੇ ਨਟ ਲੱਗੇ ਉਹਨੂੰ ਉਦਾਂ ਹੀ ਲੱਗੇ ਹੋਏ ਆ।
ਸੀਲ ਵੀ ਲੱਗੀ ਵੀ ਹੈ।
ਹਾਂ, ਪੀਟੀਓ ਨਹੀਂ ਹਜੇ ਤੱਕ ਟਰੈਕਟਰ ਦੀ ਚੱਲੀ ਯਾਰ, ਹਿਸਾਬ ਲਾ ਲੈ ਤੂੰ, ਠੀਕ ਹੈ ਜੀ। ਇੱਧਰ ਆ ਦੇਖ ਲਓ ਬਾਈ, ਕਲੱਚ ਵਾਲੇ ਨਟ ਨਹੀਂ ਖੁੱਲੇ ਅਜੇ ਤੱਕ, ਉਦਾਂ ਹੀ ਲੱਗੇ ਪਏ ਆ। ਬਹੁਤ ਜਾਣੀ ਕਿ ਵੀ ਬਹੁਤ ਸਾਂਭ ਚ ਟਰੈਕਟਰ ਰੱਖਿਆ। ਨਹੀਂ ਬਾਈ, 13 14 ਮਾਡਲ ਦੀ ਥੋੜੀ ਟਰੈਕਟਰ ਦੀ ਕੰਡੀਸ਼ਨ ਹੋਰ ਹੋ ਜਾਂਦੀ ਹੈ। ਆ ਦੇ ਲੈ ਵੀਰੇ, ਮਗਰਾੜਾਂ ਦੇ ਸਟਿੱਕਰ ਕੰਪਨੀ ਵਾਲੇ ਉਦਾਂ ਹੀ ਲਾਏ ਹੋਏ ਆ।
ਚਲਾਈ ਬਾਈ ਜਿੰਨਾ ਟਰੈਕਟਰ ਸਾਫ਼ ਹੈ ਉਨੀ ਉਹ ਘੈਂਟ ਚਲਾਈ ਹੈ ਟਰੈਕਟਰ ਦੀ। BKT ਦੇ ਟਾਇਰ ਆ ਕਰਨ ਵੀਰੇ, 40 ਕੁ ਪੈਸੇ, 40-45 ਪੈਸੇ ਟਾਇਰ ਆ, ਮੂਹਰਲੇ ਟਾਇਰ ਵੱਧ ਆ, 60-65 ਪੈਸੇ ਹੋਣਗੇ। ਠੀਕ ਹੈ ਜੀ।
ਟਾਇਰ ਤਾਂ ਚੇਂਜ ਹੋ ਗਏ ਹੋਣੇ।
ਹੈਂ? ਹਾਂ ਟਾਇਰ, ਹਾਂ ਵੀਰੇ ਟਾਇਰ ਹੋ ਸਕਦਾ ਬਦਲ ਹੋ ਗਏ ਹੁਣ। ਠੀਕ ਹੈ ਜੀ।
ਟਾਇਰ ਚੇਂਜ ਹੈ ਜੀ।
ਤੇ ਆ PTO ਵੀਰੇ ਇਹਦੀ ਦੋਨੇ ਪਾਸੇ ਨੂੰ ਆ। ਠੀਕ ਹੈ ਜੀ। ਤੇ ਬਾਕੀ ਪੈਦਾਂ ਦੇਖ ਲੈਣ ਵੀਰੇ, ਆ ਦੇਖ ਲੈਣ ਪਿੱਛੇ ਤੱਕ ਐਨ ਪੂਰੇ ਵਧੀਆ ਲੱਗੇ ਹੋਏ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਸੀਟ ਸੂਟ ਪੂਰੀ ਵਧੀਆ। ਠੀਕ ਆ, ਮੀਟਰ ਮੂਟਰ ਸਾਫ਼ ਆ ਪੂਰੇ। ਸਟਾਰਟ ਕਰਕੇ ਵੀ ਦਿਖਾ ਦਿੰਦੇ ਟਰੈਕਟਰ। ਇਹ ਵੀਰੇ ਸੈਂਟਰ ਗੇਅਰ ਦੇ ਵਿੱਚ ਆ, ਇਹਦਾ ਟੋਟਲੀ ਕਰ ਵੀਰੇ ਸਵਰਾਜ ਵਾਲਾ ਹਿੱਸਾ ਇਹਦਾ।
ਅੱਛਾ ਵਾ।
ਹਾਂ, ਪਹਿਲੇ ਗੇਅਰ ਜਿਵੇਂ ਆਪਣੇ ਸਵਰਾਜ ਦੇ ਗੇਅਰ ਨਹੀਂ ਹੈਗੇ, ਸੇਮ ਉਹੀ ਆ। ਪਹਿਲਾ ਉਰੇ ਨੂੰ ਉੱਪਰ, ਦੂਆ ਉੱਪਰ ਨੂੰ, ਦੂਆ ਆਹ ਠੀਕ ਆ, ਇੱਧਰ ਤੀਆ, ਥੱਲੇ ਚੌਥਾ, ਸੇਮ ਹੀ ਸਵਰਾਜ ਆ। ਇੱਧਰ ਲੋ ਹਾਈ ਆ। ਤੇ ਲਿਆ ਸਟਾਰਟ ਕਰ ਦਈਏ ਮਾੜਾ ਜਿਹਾ।
ਕਰੋ ਹੀ ਕਰੋ।
ਜਮਾਂ ਹੀ ਬਾਈ ਜਿਵੇਂ ਜੀਟਰ ਦੀ ਆਵਾਜ਼ ਹੁੰਦੀ ਨਾ 45 11 ਵਾਲੀ, ਉਹੀ ਚੀਜ਼ ਆ ਜੀ। ਚਲਾ ਕੇ ਦਿਖਾਉਣ ਦੀ ਲੋੜ ਤਾਂ ਹੈ ਨਹੀਂ ਵੈਸੇ, ਚਲਾ ਕੇ ਦਿਖਾ ਦਿੰਦੇ ਚੱਲ।
ਬਸ ਲਾਈਟਾਂ ਬੰਦ ਕਰ ਦੇ ਵੀਰੇ ਇਹਦੇ।
ਕਹਿੰਦੇ ਵੀ ਇਹਦੇ ਪਹਿਲਾਂ ਸਟੀਅਰਿੰਗ ਇਦਾਂ ਦਾ ਹੁੰਦਾ Indofarm ਦਿਖਾਈ।
ਸਟੀਅਰਿੰਗ ਦਿਖਾ।
ਪਹਿਲਾਂ ਬਾਈ ਆਹ ਸਟੀਅਰਿੰਗ ਆਉਂਦਾ ਸੀਗਾ ਇਹਨੂੰ, ਹਾਂ ਜਿਵੇਂ ਟਰੱਕਾਂ ਦਾ ਬੱਸਾਂ ਦਾ ਨਾ ਸਟੀਅਰਿੰਗ ਉੱਦਾਂ ਸੀਗਾ।
ਗੱਡੀ ਮੈਂ ਆਉਂਦਾ।
ਹੁਣ ਇਹਦਾ ਸਟੀਅਰਿੰਗ ਚੇਂਜ ਕਰਤਾ ਸੀ ਇਹਨਾਂ ਨੇ। ਤੇ ਲੋ ਜੀ ਉੱਪਰ ਰੰਗ ਰੁੰਗ ਦੇਖ ਲਓ, ਸ਼ੋਅ ਦਾ ਐਨ ਪੂਰਾ ਪਿਆ। ਤੇ ਮੀਟਰ ਥੋੜ੍ਹੇ ਜਿਹੇ ਸਾਫ਼ ਹੋਣੇ ਵਾਲੇ ਆ, ਕਰਦਾ ਪਿਆ ਵਾ। ਮਗਰਾੜ ਦੇਖ ਲਓ ਬਾਈ, ਕਿਤੇ ਵੀ ਉਹ ਨਹੀਂ ਹੈਗਾ। ਠੀਕ ਹੈ ਜੀ, ਪੂਰੇ ਸਾਫ਼ ਹੈ। ਕੰਪਨੀ ਦੇ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦੇ ਉੱਤੇ ਲੱਗੇ ਹੋਏ ਆ, ਕਰ ਲਓ ਚੈੱਕ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਬਾਈ ਪੂਰੀ ਵੀਡੀਓ ਦੇ ਵਿੱਚ, ਕਿਉਂਕਿ ਆਪਣੇ ਵੀਰ ਬਹੁਤ ਦੂਰੋਂ ਵੀ ਦੇਖਦੇ ਨੇ ਆਪਾਂ ਨੂੰ, ਕਿ ਆਪਾਂ ਵੀਡੀਓ ਮਾ ਪੂਰੀ ਤਸੱਲੀ ਕਰਾ ਦਈਏ। ਠੀਕ ਹੈ ਜੀ। ਆ ਮੁਰਲੇ ਹਿੱਸੇ ਦਾ ਰੰਗ ਦਿਖਾ ਕਰਨ ਵੀ ਵੀਰੇ, ਆ ਦੇਖ ਕਿੰਨਾ ਵਧੀਆ ਰੰਗ ਪਿਆ, ਕਿਸੇ ਪਾਸੇ ਤੇ ਉਹ ਨਹੀਂ ਹੈਗੀ, ਟੁੱਟ ਭੰਨ ਨਹੀਂ ਹੋਈ ਵੀ ਟਰੈਕਟਰ ਦੇ।
ਚੱਕ ਵੀ ਸ਼ੋਅ ਚੱਕ ਇਹਦੀ।
ਸ਼ੋਅ ਜ਼ਰੂਰ ਬਾਈ, ਮੇਨ ਕੰਮ ਤਾਂ ਰਹਿ ਗਿਆ ਤਾਂ। ਹਾਂ ਵੀਰੇ ਦਿਖਾ ਦੇ। ਇੰਜਣ ਬਾਈ ਸੀਲਡ ਹੈ, ਖੁੱਲਿਆ ਵਾ ਨਹੀਂ ਹੈਗਾ ਕੁਝ ਵੀ। ਠੀਕ ਆ। ਆ ਵੀਰੇ ਸਾਰੇ ਨਟ ਦਿਖਾ ਦੇ, ਹੈੱਡ ਹੁੱਡ ਦੇ ਨਟ ਚੈੱਕ ਕਰਾ ਦੇ, ਖੁੱਲਿਆ ਵਾ ਨਹੀਂ ਹੈਗਾ ਟਰੈਕਟਰ। ਕੰਡੀਸ਼ਨ ਦਾ ਹੀ ਪਤਾ ਲੱਗਦਾ ਕਰਨ ਵੀਰੇ ਟਰੈਕਟਰ ਦਾ। ਇੱਧਰੋਂ ਦਿਖਾ ਦੇ, ਦੂਜੇ ਪਾਸੇ ਤੇ ਦਿਖਾ ਦੇ।
ਪੰਪ ਪੁੰਪ ਸਾਰਾ ਕੁਝ ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਬਾਈ ਵੀਡੀਓ ਮੈਂ ਜਿੰਨਾ ਸਾਡੀ ਕੋਸ਼ਿਸ਼ ਹੁੰਦੀ ਉਹਨੂੰ ਵੱਧ ਤੋਂ ਵੱਧ ਦਿਖਾਈਏ। ਬਾਕੀ ਸਾਡੀ ਬੇਨਤੀ ਦੂਜੀ ਆਹ ਹੁੰਦੀ, ਤੁਸੀਂ ਆ ਕੇ ਟਰੈਕਟਰ ਦੇਖਣਾ, ਪਾਸ ਕਰਨਾ, ਠੀਕ ਹੈ ਜੀ। ਤੇ ਆਪਾਂ ਤਾਂ ਚੀਜ਼ ਦੇਖ ਕੇ ਵਧੀਆ ਲਿਆਉਂਦੇ ਹਾਂ ਆਪਣੀ ਜਾਨ ਵਿੱਚ, ਕੋਈ ਵੀ ਬੰਦਾ, ਕੋਈ ਵੀ ਅਸੀਂ ਇਹ 'ਚ ਹੋਰ ਹੈ, ਕੋਈ ਮਾੜੀ ਚੀਜ਼ ਲੈ ਕੇ ਨਹੀਂ ਆਉਂਦਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਆਪਣੀ ਤਸੱਲੀ ਆ ਕੇ ਜ਼ਰੂਰ ਕਰਨੀ ਹੈ ਜੀ। ਤੇ ਕਿਸੇ ਨੇ ਜਿਵੇਂ ਇਹਦੇ ਨਾਲ ਰੋਟਾਵੇਟਰ ਚਲਾਉਣਾ ਜਾਂ 7 ਫੁੱਟ 8 ਫੁੱਟਾ, ਬਹੁਤ ਵਧੀਆ ਚਲਾਉਂਦਾ। ਨੰਬਰ ਸਭ ਤੋਂ ਬੜੀ ਗੱਲ ਬਾਈ ਇਹਦਾ ਤੇਲ ਖਰਚਾ ਬਹੁਤ ਘੱਟ।
ਹਾਂਜੀ।
ਜਿਹੜਾ ਆਪਣੇ ਇਹ 30 40, ਆਪਣਾ 30 38, 30 48, ਇਹਨਾਂ ਦਾ ਡੀਜ਼ਲ ਖਰਚਾ ਬਹੁਤ ਜਾਇਜ਼ ਆ ਬਾਈ। ਤੇਲ ਮੰਨ ਕੇ ਚਲੋ ਬਹੁਤ ਘੱਟ ਖਾਣੇ ਰੇਟ। ਬਾਕੀ ਆਪਣਾ ਆਪਣਾ ਬਾਈ ਚਲਾਈ ਤੇ ਡਿਪੈਂਡ ਕਰਦਾ ਆਪਾਂ ਕਿੰਨਾ ਕਿੰਨਾ ਚਲਾਉਂਦੇ, ਕਿੰਨੇ ਕੁ ਚੱਕਰ ਰੱਖਦੇ ਨੇ ਟਰੈਕਟਰ, ਠੀਕ ਹੈ ਜੀ। ਤੇ ਬਾਕੀ ਹੁਣ ਰਹੀ ਕਰਨ ਵੀ ਗੱਲ ਆ ਗਈ ਰੇਟ ਦੀ, ਹੈ ਨਾ ਵੀਰੇ?
ਹਾਂਜੀ ਹਾਂਜੀ।
ਰੇਟ ਕਿੰਨਾ ਕਰੀਏ ਇਹਦਾ, ਕਿੰਨਾ ਕੁ ਮੰਗੀਏ ਜਾਇਜ਼ ਆ?
ਮੰਗ ਲੈ ਜਾਇਜ਼ ਜਾਇਜ਼।
ਵੀਰੇ ਜਾਇਜ਼ ਰੇਟ ਤਾਂ ਚਲੋ ਮਾੜੀ ਮੋਟੀ ਸੌਦੇਬਾਜ਼ੀ ਜੋਗੀ ਤਾਂ ਗੁੰਜਾਇਸ਼ ਰੱਖਣੀ ਪੈਂਦੀ ਹੈ, ਪੂਰਾ ਰੇਟ ਮੰਗ ਕੇ ਵੀ ਨਹੀਂ ਸੌਦਾ ਹੁੰਦਾ, ਠੀਕ ਹੈ ਜੀ। ਤੇ ਇਹਦਾ ਮੁੱਲ ਹੈ ਬਾਈ, ਜਿਹੜਾ ਮੁੱਲ ਕਰਦੇ ਆਪਾਂ 2,55,000, ਠੀਕ ਹੈ ਜੀ। 2,55,000 ਰੁਪਏ ਰੇਟ ਹੈ ਜੀ। ਬਾਕੀ ਦਾ ਮਾਣ ਤਾਣ ਆਪਾਂ ਮੌਕੇ ਤੇ ਵਧੀਆ ਕਰਾਂਗੇ ਐਨ, ਕੋਈ ਵੀ ਮੇਰਾ ਵੀਰ ਆਊਗਾ ਟਰੈਕਟਰ ਲੈਣ, ਠੀਕ ਹੈ ਜੀ। ਕਿਸੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੋਇਆ ਬਾਈ, ਉਹ ਵੀ ਵਿੱਚ ਕਰ ਲਾਂਗੇ ਐਡਜਸਟ ਮਾਰਕੀਟ ਰੇਟ ਦੇ ਵਿੱਚ ਜਿੰਨਾ ਵੀ ਹੋਇਆ, ਠੀਕ ਹੈ ਜੀ। ਤੁਹਾਡਾ ਟਰੈਕਟਰ ਕੱਟ ਲਾਂਗੇ ਵਿੱਚ। ਤੇ ਬਾਕੀ ਹੋਰ ਕੋਈ ਗੱਲਬਾਤ ਬਾਈ ਜਿਹੜੀ ਨਾ ਦੱਸੀ ਹੋਵੇ ਵੀਡੀਓ ਦੇ ਵਿੱਚ ਆਪਾਂ ਨੇ, ਵੈਸੇ ਤਾਂ ਆਪਾਂ ਦੱਸਿਆ ਮਾਡਲ 14 ਹੈ, ਮੋਹਾਲੀ ਨੰਬਰ ਹੈ, ਠੀਕ ਹੈ ਜੀ। ਤੇ ਕੋਈ ਹੋਰ ਗੱਲਬਾਤ ਤੁਸੀਂ ਪੁੱਛਣੀ, ਤੁਸੀਂ ਫੋਨ ਤੇ ਪੁੱਛ ਸਕਦੇ ਆ। ਤੇ ਜਿਹੜੀਆਂ ਗੱਲਾਂ ਆਪਾਂ ਦੱਸੀਆਂ ਹੋਈਆਂ ਉਹ ਗੱਲਾਂ ਬਾਤਾਂ ਮੇਰਾ ਵੀਰ ਬਣ ਕੇ ਕੋਈ ਨਾ ਪੁੱਛੋ ਦੁਬਾਰਾ, ਠੀਕ ਹੈ ਜੀ। ਨੰਬਰ ਆਪਣਾ 81461 78790 ਨੰਬਰ ਤੇ ਕਰ ਲਿਓ ਕਾਲ ਜੀ। ਤੇ ਬਾਕੀ ਟਰੈਕਟਰ ਦਾ ਯਾਨੀ ਕਿ ਵਿੱਚ ਹੋ ਜੂਗਾ ਐਡਜਸਟਮੈਂਟ, ਕੋਈ ਪੁੱਛਦੇ ਰਹਿੰਦੇ ਬਹੁਤ ਵੀਰ ਵੀ ਟਰੈਕਟਰ ਅਸੀਂ ਵਿੱਚ ਕਟਾਉਣਾ, ਠੀਕ ਹੈ ਜੀ, ਕਿਉਂਕਿ ਵਿੱਚ ਬਹੁਤ ਵੀਰਾਂ ਕੋਲ ਹੁੰਦਾ ਹੈ ਟਰੈਕਟਰ ਕਈ ਵਾਰ, ਹਨਾ ਜੀ। ਤੇ ਬਾਕੀ ਕਿਸੇ ਵੀਰ ਨੇ ਨਵਾਂ ਟਰੈਕਟਰ ਲੈਣਾ ਇੰਡੋ ਫਾਰਮ ਬਾਈ, ਨਵੇਂ ਆਪਣੇ ਕੋਲ ਤਕਰੀਬਨ ਸਾਰੇ ਹੀ ਮਾਡਲ ਹੈਗੇ ਆ ਇੰਡੋ ਫਾਰਮ ਦੇ, ਠੀਕ ਹੈ ਜੀ। 30 60, 30 55, ਛੋਟਾ ਬੜਾ, 50 ਪਾਵਰ, 55 60, ਸਾਰੀ ਕੈਟਾਗਰੀ ਵਾਲੇ ਮੇਰੇ ਕੋਲ ਟਰੈਕਟਰ ਹੈਗੇ ਆ ਜੀ। ਤੇ ਆਪਣੀ ਹੈਗੀ ਜਿਹੜੀ ਡੀਲਰਸ਼ਿਪ ਹੈ ਜੀ, ਏਜੰਸੀ ਹੈ ਇਹ ਇੰਡੋ ਫਾਰਮ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਬਿਲਕੁਲ ਨੇੜੇ, ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ ਦੇ ਬਿਲਕੁਲ ਉੱਪਰ, ਠੀਕ ਹੈ ਜੀ। ਤੇ ਵੈਸੇ ਆਪਾਂ ਲੋਕੇਸ਼ਨ ਯਾਰ ਨੈੱਟ ਤੇ ਆਪਾਂ ਨੇ ਪਾਉਣੀ ਆ, ਬਹੁਤ ਵੀਰ ਕਹਿੰਦੇ ਤੁਹਾਡੀ ਨੈੱਟ ਤੇ ਲੋਕੇਸ਼ਨ ਨਹੀਂ ਆਉਂਦੀ ਹੈਗੀ, ਨੈੱਟ ਤੇ ਆਪਾਂ ਨੇ ਪਵਾ ਦੇਣੀ ਬਾਈ, ਇਹ ਤੁਹਾਨੂੰ ਸ਼ੋਅ ਹੋਣ ਲੱਗ ਜੂਗੀ ਥੋੜ੍ਹੇ ਦਿਨ ਦੇ ਵਿੱਚ ਵਿੱਚ, ਠੀਕ ਹੈ ਜੀ। ਬਾਕੀ ਕਿਸੇ ਵੀਰ ਨੇ ਰੋਟਾਵੇਟਰ ਲੈਣਾ ਹੁੰਦਾ ਬਾਈ ਗਰਵਾਜ ਵਾਲਿਆਂ ਤੋਂ, ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣੇ ਕੋਲ ਤਕਰੀਬਨ ਸਾਰੇ ਮਾਡਲ ਰੋਟਾਵੇਟਰ ਦੇ, ਟੌਪ ਲੈਣਾ ਤੁਸੀਂ ਕਿਹੜਾ ਲੈਣਾ, ਤੇ ਸੁਪਰ ਸੀਡਰ, ਹੋਰ ਵੀ ਜਿੰਨੇ ਵੀ ਇੰਪਲੀਮੈਂਟ ਆਉਂਦੇ ਨੇ, ਸਬਸਿਡੀ ਵੀ ਨਿਕਲੀ ਹੋਈ ਹੈ ਬਾਈ, ਠੀਕ ਹੈ ਜੀ। ਕਿਸੇ ਨੇ ਲੇਜ਼ਰ, ਪਲਾਓ ਤੇ ਆਪਣਾ ਮਲਚਰ, ਸੁਪਰ ਸੀਡਰ, ਬੇਲਰ ਕੁਝ ਵੀ ਲੈਣਾ ਤਾਂ ਸਾਰੇ ਪ੍ਰੋਡਕਟ ਆਉਂਦੇ ਨੇ ਗਰਵਾਜ ਦੇ ਜੀ, ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਇਹ ਵੀ ਆਪਣੇ ਨਾਲੇ ਆ ਜੀ ਕੰਮ, ਦੋਨੇ ਕੰਮ ਇਕੱਠੇ ਆ ਚੱਲਦੇ ਮਹਾਰਾਜ ਦੀ ਕਿਰਪਾ ਨਾਲ।
ਤੇ ਬਾਕੀ ਬਾਈ ਹੋਰ ਵੀ ਪੁਰਾਣੇ ਟਰੈਕਟਰ ਖੜ੍ਹੇ ਨੇ, ਕਰਨਵੀਰ ਦਿਖਾ ਦੇ ਵੀਰੇ, ਇੱਕ ਦੋ ਟਰੈਕਟਰ ਦਿਖਾ ਦਈਏ। ਇੱਕ ਆਪਣੇ ਕੋਲ ਸਕਾਟ ਖੜਾ ਜੀ 335, Indofarm ਖੜਾ ਜੀ, ਹੋਰ ਵੀ ਟਰੈਕਟਰ ਖੜੇ ਆ।
ਦਿਖਾਓ ਜੀ, ਦਿਖਾਓ।
ਠੀਕ ਹੈ ਜੀ। ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਵੀ ਕਰਨਾ ਹੁੰਦਾ ਕਰਨਵੀਰ ਵੀਰੇ, ਤਾਂ ਉਹ ਵੀ ਆਪਾਂ ਲੈ ਲੈਂਦੇ ਆ। ਕਿਸੇ ਵੀਰ ਨੇ ਕੋਈ ਸਿੱਧਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਦੱਸ ਸਕਦਾ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ, ਰੇਟ, ਟਰੈਕਟਰ ਦੀ ਕੀ ਕੰਡੀਸ਼ਨ ਹੈ, ਕਿੰਨੇ ਟਾਇਰ ਆ, ਠੀਕ ਆ, ਉਹਦੇ ਤੇ ਦੱਸ ਦਿਆ ਕਰੋ ਜੀ। ਬਾਕੀ ਠੀਕ ਆ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ, ਸਾਰੇ ਵੀਰਾਂ ਦਾ ਧੰਨਵਾਦ।